ਰਾਤ ਦੀ ਘਟਨਾ ਵਾਪਰੀ ਹੈ, ਕੀ ਕਹੋਗੇ?
ਮੈਂ ਤਾਂ ਕਹਾਂਗਾ ਵੀ ਸ਼ਹਿਰ ਦੇ ਵਿੱਚ ਲਾ ਐਂਡ ਆਰਡਰ ਦੀ ਕੋਈ ਚੀਜ਼ ਹੈ ਹੀ ਨਹੀਂ। ਰੋਜ਼ ਬਿਨ ਤੋਂ ਬਿਨ ਨਾਗਾ ਰੋਜ਼ ਨਵੀਂ ਤੋਂ ਨਵੀਂ ਘਟਨਾ ਹੋ ਰਹੀ ਆ। ਨਾ ਤਾਂ ਸਰਕਾਰ ਦਾ, ਨਾ ਇੱਥੇ ਪ੍ਰਸ਼ਾਸਨ ਦਾ, ਪੁਲਿਸ ਦਾ ਕੋਈ ਕੰਟਰੋਲ ਨਹੀਂ ਹੈਗਾ। ਸਭ ਜਿਹੜੇ ਥੱਲੇ ਲਾਇਆ ਹੋਏ ਆ ਐਸਐਚਓ, ਉਹਨਾਂ ਦਾ ਇੱਕੋ ਟਾਰਗੇਟ ਆ ਬਸ, ਹੋਰ ਕੋਈ ਕੰਮ ਨਹੀਂ ਉਹਨਾਂ ਨੂੰ, ਕਿਸ ਤਰੀਕੇ ਨਾਲ ਸ਼ਹਿਰ ਨੂੰ ਲੁੱਟਣਾ ਤੇ ਕਰਨਾ। ਕੋਈ ਐਡੀ ਐਡੀ ਵੱਡਾ ਘਟਨਾ ਹੋ ਜਾਂਦੀ ਆ, ਕਹਿੰਦੇ ਜੀ ਟਾਇਰ ਫਟ ਗਿਆ। ਮੇਰਾ ਖਿਆਲ ਸ਼ਹਿਰ ਦੇ ਵਿੱਚ ਤਿੰਨ ਚਾਰ ਬੰਬ ਦੀ ਬਜਾਏ ਟਾਇਰ ਹੀ ਫਾੜ ਦਿੰਦੇ ਆ। ਕੋਈ ਟਰੱਕ ਨਹੀਂ ਲਾਗੇ, ਕੋਈ ਟਿੱਪਰ, ਕਹਿੰਦੇ ਟਿੱਪਰ ਆ, ਸਾ- ਸਾਨੂੰ ਤਾਂ ਕੋਈ ਟਿੱਪਰ ਵੀ ਵੇਖਣ ਨੂੰ ਨਹੀਂ ਮਿਲਿਆ। ਐਡੀ ਵੱਡੀ ਬੰਬ ਕਾਂਡ ਘਟਨਾ ਹੋ ਗਈ ਆ। ਹੁਣ ਇਹ ਸ਼ਹਿਰ ਦੀ ਮੇਨ ਜਗ੍ਹਾ ਸਿਵਲ ਲਾਈਨ ਏਰੀਆ, ਇੱਥੇ ਸੈਸ਼ਨ ਜੱਜ ਦੀ ਕੋਠੀ ਬਿਲਕੁਲ ਨਜ਼ਦੀਕ ਆ, ਡੀ ਸਾਹਿਬ ਦੀ ਕੋਠੀ ਨਜ਼ਦੀਕ ਆ, ਐਸਐਸਪੀ ਸਾਹਿਬ ਦੀ ਕੋਠੀ ਨਜ਼ਦੀਕ ਆ। ਦੇਖੋ, ਇੰਨਾ ਇੱਥੇ ਆਵਾਜਾਈ ਆ, ਇੱਕ ਸੱਤ ਸਾਢੇ ਸੱਤ ਵਜੇ ਐਡੀ ਵੱਡੀ ਘਟਨਾ ਹੋ ਜੇ, ਆ ਕੇ ਦੁਕਾਨਦਾਰ ਨੂੰ ਲੁੱਟ ਕੇ ਲੈ ਜਾਣ। ਕਿੱਡੀ, ਮੈਂ ਤਾਂ ਸਮਝਦਾ ਇਹ- ਇਹ ਸਰਕਾਰ ਦੀ ਪੂਰੀ ਤਰ੍ਹਾਂ ਨਲਾਇਕੀ ਆ। ਤੁਸੀਂ ਆ ਜਾਓ, ਮੈਂ ਪਿੱਛੇ ਜੀ ਦੱਸਿਆ ਵੀ ਸੀਗਾ ਵੀ ਰਾਤ ਦਿਨ ਚੋਰੀਆਂ ਇੱਥੇ ਇੰਨੀਆਂ ਜ਼ਿਆਦਾ, ਤੁਸੀਂ ਫਾਟਕ ਤੋਂ ਪਾਰ ਹਰ ਦੁਕਾਨਦਾਰ, ਹਰ ਪ੍ਰਾਈ- ਮ- ਪਾਰਕ, ਜਿਹੜੇ ਵਿਆਹ ਸ਼ਾਦੀਆਂ ਵਾਲੇ ਪੈਲਸ ਆ, ਹਰ ਜਗ੍ਹਾ ਤੇ ਚੋਰੀ ਹੋਈ ਹੋਈ ਆ। ਵੱਡੇ ਸ਼ੋਰੂਮਾਂ ਚੈੱਕ ਕਰ ਲਓ, ਉਹਨਾਂ ਦੇ ਚੋਰੀ ਹੋਈ ਆ। ਕਿੱਥੇ ਸਰਕਾਰ, ਕਿੱਥੇ ਆ ਸਰਕਾਰ? ਨਾਂ ਦੀ ਤਾਂ ਕੋਈ ਚੀਜ਼ ਨਹੀਂ ਹੈਗੀ। ਦੂਸਰੀ ਗੱਲ, ਕਮੀ ਸਾਡੇ ਦੇ ਵਿੱਚ ਵੀ, ਸਾਡੇ ਲੋਕਾਂ 'ਚ ਵੀ ਹੈਗੀ ਆ। ਸਭ ਆਪਣੇ ਆਪਣੇ ਡਫਲੀ ਵਜਾਣ ਡੇ ਆ ਸਾਰੀਆਂ ਪਾਰਟੀਆਂ। ਜਿੰਨੇ ਲੀਡਰ ਆ ਸ਼ਹਿਰ ਦੇ ਵਿੱਚ, ਉਹਨਾਂ ਦਾ ਕੋਈ ਕੋਈ ਕੰਟਰੋਲ ਨਹੀਂ ਉਹਨਾਂ ਦਾ ਵੀ। ਸ਼ਹਿਰ ਦੇ ਵਿੱਚ ਤੁਸੀਂ ਸਫਾਈ ਵੇਖ ਲਓ, ਤੁਸੀਂ ਕੋਈ ਵੀ ਇਕੱਠੇ ਹੋਣ ਨੂੰ ਤਿਆਰ ਨਹੀਂ। ਸਾਨੂੰ ਬੁਲਾਓ ਜਿੱਥੇ ਮਰਜ਼ੀ। ਮੈਂ as a B J P ex president ਮੈਂ ਕਹਿੰਦਾ, ਮੈਨੂੰ ਸਾਨੂੰ ਕਿਤੇ ਬੁਲਾਓ, ਕੋਈ ਪਾਰਟੀ ਦਾ ਲੀਡਰ ਬੁਲਾਵੇ, ਅਸੀਂ ਨਾ ਜਾਵਾਂਗੇ, ਤਦ ਗੱਲ ਕਰਨਾ। ਇਹ ਸਾਡੇ ਬੀਜੇਪੀ ਦੇ ਸੈਕਟਰੀ ਰਹੇ ਨੇ ਸ਼ਹਿਰ ਦੇ, ਮੰਡਲ ਦੇ ਕਹ ਲਓ, ਸ਼ਹਿਰ ਦੇ ਕਹ ਲਓ, ਸੈਕਟਰੀ ਰਹੇ ਨੇ। ਐਡੀ ਵੱਡੀ ਵਾਰਦਾਤ ਹੋਈ, ਦੇਖੋ ਕਿਹੜੇ ਕਿ- ਕੌਣ ਆਣ ਡਿਆ, ਕੋਈ ਕਿੰਨੇ ਪ- ਕਿੱਡੀਆਂ ਵੱਡੀਆਂ ਵਾਰਦਾਤਾਂ ਹੋਣ ਡੀਆਂ ਨੇ, ਕੋਈ ਤੁਹਾਨੂੰ ਨਜ਼ਰ ਨਹੀਂ ਆਏਗਾ। ਇਹਨੂੰ ਇਹ ਤੇ ਕੰਟਰੋਲ ਸਰਕਾਰ ਨੂੰ ਕਰਨਾ ਚਾਹੀਦਾ ਤੇ ਸਾਰੇ ਲੀਡਰਾਂ ਨੂੰ ਵੀ ਬੈਠ ਕੇ, ਇੱਕ ਪਲੇਟਫਾਰਮ ਦੇ ਉੱਤੇ ਬੈਠ ਕੇ ਸਾਨੂੰ ਇਹਦੇ ਤੇ ਵਿਚਾਰ ਕਰਨਾ ਚਾਹੀਦਾ ਵੀ ਅੱਗੋਂ ਕੀ ਕਰਨਾ, ਇਹਦੀ ਰਣਨੀਤੀ ਬਣਾਉਣੀ ਚਾਹੀਦੀ ਆ। ਸ਼ਹਿਰ ਨੂੰ ਇਹਨਾਂ ਲੋਕਾਂ ਦੇ ਲੋਟੂ ਟੋਲਿਆਂ ਦੇ ਹੱਥ ਹਵਾਲੇ ਨਹੀਂ ਕਰਨਾ ਚਾਹੀਦਾ।
ਦੇਖੋ ਜੀ, ਸਾਨੂੰ ਰਾਤੀ ਪਤਾ ਲੱਗਿਆ ਕਿ ਦੱਤਾ ਜੀ ਦੀ ਸਿਵਲ ਲਾਈਨ ਰੋਡ ਤੇ ਦੁਕਾਨ ਹੈ, ਇੱਥੇ ਕੋਈ ਦੋ ਨਕਾਬਪੋਸ਼ ਆਏ ਨੇ ਤੇ ਰਿਵਾਲਵਰ ਦੀ ਨੋਕ ਤੇ ਇਹਨਾਂ ਦੀ ਦੁਕਾਨ ਤੋਂ ਲੁੱਟ ਖੋਹ ਕੀਤੀ ਹੈ ਔਰ ਇਹ ਬਾਅਦ ਸ਼ਟਰ ਬੰਦ ਕਰਕੇ ਚਲੇ ਗਏ ਆ। ਬੜੀ ਹੈਰਾਨੀ ਦੀ ਗੱਲ ਹੈ ਕਿ ਸ਼ਹਿਰ ਦਾ ਪੋਸ਼ ਏਰੀਆ, ਸਿਵਲ ਲਾਈਨ ਰੋਡ ਹੈ, ਇੱਥੇ ਸੈਸ਼ਨ ਜੱਜ ਵੀ ਇੱਥੇ, ਡੀਸੀ ਸਾਹਿਬ ਦੀ ਕੋਠੀ ਵੀ ਇੱਥੇ, ਐਸਐਸਪੀ ਸਾਹਿਬ ਦੀ ਕੋਠੀ ਵੀ ਇੱਥੇ ਤੇ ਵੱਡੇ ਵੱਡੇ ਅਫਸਰਾਂ ਦੀ ਕੋਠੀ ਵੀ ਇੱਥੇ। ਜੇ ਸ਼ਹਿਰ ਦੇ ਵਿੱਚ ਇਹ ਏਰੀਆ ਨਹੀਂ ਸਿਕਿਉਰ ਹੈਗਾ ਤਾਂ ਮੇਰੇ ਖਿਆਲ ਨਾਲ ਫਿਰ ਗੁਰਦਾਸਪੁਰ ਪ੍ਰਸ਼ਾਸਨ ਨੂੰ ਹੱਥ ਖੜੇ ਕਰ ਦੇਣੇ ਚਾਹੀਦੇ ਕਿ ਸਾਡੇ ਵੱਸ ਦੀ ਨਹੀਂ ਗੱਲ ਹੈਗੀ ਸਿਕਿਉਰਿਟੀ। ਪੰਜ ਛੇ ਦਿਨ ਪਹਿਲਾਂ ਸਿਟੀ ਥਾਣੇ ਦੇ ਬਾਹਰ ਇੱਕ ਧਮਾਕਾ ਹੋਇਆ ਤੇ ਲੋਕਲ ਸਾਡਾ ਪ੍ਰਸ਼ਾਸਨ ਕਹਿ ਰਿਹਾ ਕਿ ਟਾਇਰ ਫਟ ਗਿਆ। ਤੇ ਹੁਣ ਰਾਤ ਦੀ ਅਸੀਂ ਦਿੱਲੀ ਪੁਲਿਸ ਦੀ ਇੰਟਰਵਿਊ ਸੁਣਨ ਦੇ, ਉਹ ਕਹਿ ਰਿਹਾ ਕਿ ਅਸੀਂ ਕੁਝ ਬੰਦੇ ਫੜੇ ਆ ਤੇ ਉਹਨਾਂ ਨੇ ਗੁਰਦਾਸਪੁਰ ਥਾਣੇ ਦੇ ਬਾਹਰ ਗ੍ਰਨੇਡ ਹਮਲਾ ਕੀਤਾ। ਮਤਲਬ ਕਿ ਲੋਕਲ ਪ੍ਰਸ਼ਾਸਨ ਨੂੰ ਇਹ ਵੀ ਨਹੀਂ ਪਤਾ ਕਿ ਗ੍ਰਨੇਡ ਹਮਲਾ ਹੋਇਆ ਕਿ ਟਾਇਰ ਫਟ ਗਿਆ। ਐਦਾਂ ਐਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਔਰ ਪੁਲਿਸ ਤੇ ਪ੍ਰਸ਼ਾਸਨ ਟੋਟਲੀ ਨਾਕਾਮ ਔਰ ਲੋਕੀ ਇਸ ਟਾਈਮ ਡਰ ਤੇ ਦਹਿਸ਼ਤ ਦੇ ਵਿੱਚ ਜੀ ਰਹੇ ਨੇ। ਔਰ ਸਾਡੀ ਪ੍ਰਸ਼ਾਸਨ ਅੱਗੇ ਤੇ ਸਰਕਾਰ ਅੱਗੇ ਅਪੀਲ ਹੈ, ਜੇ ਤੁਹਾਡੇ ਕੋਲ ਕੰਟਰੋਲ ਹੁੰਦਾ ਠੀਕ ਹੈ, ਨਹੀਂ ਤਾਂ ਅਦਰਵਾਈਜ਼ ਤੋਂ ਨਹੀਂ ਸੈਂਟਰ ਨੂੰ ਤਾਂ ਗਵਰਨਰ ਸਾਹਿਬ ਨੂੰ ਮਿਲ ਕੇ ਇੱਕੋ ਗੱਲ ਕਹਿ ਸਕਦਾ ਕਿ ਪੰਜਾਬ ਨੂੰ ਰਾਸ਼ਟਰਪਤੀ ਰਾਜ ਹੀ ਲਾ ਦਿਓ, ਗੱਲ ਮੁੱਕ ਗਈ।
ਕੱਲ ਘਟਨਾ ਵੀ ਇਹ ਦਿਨ ਦਿਹਾੜੇ ਹੋਈ ਹੈ।
ਦੇਖੋ, ਘਟਨਾ ਦਿਨ ਦਿਹਾੜੇ ਹੋਈ ਹੈ, ਸਾਢੇ ਕੁ ਸੱਤ ਵਜੇ ਦਾ ਟਾਈਮ ਹੈ, ਉਹ ਪੋਸ਼ ਏਰੀਆ, ਸਭ ਆਵਾਜਾਈ, ਜੇ ਬੰਦੇ ਮੂੰਹ ਬੰਨ ਕੇ ਸ਼ਹਿਰ ਦੇ ਵਿੱਚੋਂ ਨਿਕਲ ਕੇ ਆਏ ਯਾਰ, ਮਤਲਬ ਕਿਤੇ ਨਾਕਾ ਨਹੀਂ ਹੈਗਾ ਉਹਨਾਂ ਨੂੰ ਰੋਕਣ ਵਾਲਾ ਕਿ ਤੁਸੀਂ ਮੂੰਹ ਬੰਨ ਕੇ ਕਿੱਧਰ ਨਿਕਲੇ? ਉਹ ਵਾਰਦਾਤ ਕਰਕੇ ਵੀ ਉਹ ਨਿਕਲ ਕੇ ਫਿਰ ਨਹੀਂ ਕਿਤੇ ਰੋਕਿਆ। ਵਾਰਦਾਤ ਜਦੋਂ ਵੀ ਕੋਈ ਹੋ ਜਾਂਦੀ, ਉਹਦੇ ਬਾਅਦ ਤੁਸੀਂ ਦੇਖੋ ਪੁਲਿਸ ਇੱਕ ਦੋ ਦਿਨ ਐਕਟਿਵ ਹੁੰਦੀ ਆ, ਰਾਤ ਨਾਕੇ ਲੱਗਦੇ ਆ ਤੇ ਫਿਰ ਉਹਦੇ ਬਾਅਦ ਉਹੀ ਹਾਲ ਹੋ ਜਾਂਦਾ ਵਾ।
ਅੱਜ ਅੰਮ੍ਰਿਤਸਰ ਗਏ ਜੀ ਪ੍ਰੈਸ ਕਾਨਫਰੰਸ ਕਰਨ ਤੇ
ਦੇਖੋ, ਇਹ ਸਾਡੇ ਧਿਆਨ ਚ ਨਹੀਂ ਹੈ, ਤੁਸੀਂ ਪੱਤਰਕਾਰ ਸਾਥੀਓ, ਸ਼ਾਇਦ ਤੁਹਾਡੇ ਧਿਆਨ ਚ ਹੋਇਆ। ਪ- ਜਿਹੜੀ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਆ, ਉਹ ਉਹਨਾਂ ਨੂੰ ਹੀ ਪਤਾ ਹੋਏਗਾ।
ਇੱਕ ਦੁਕਾਨਦਾਰ ਕਹਿ ਰਿਹਾ ਕਿ ਟਾਈਮ ਨਾਲ ਦੁਕਾਨਾਂ ਬੰਦ ਕਰ ਦਈਏ, ਪਰ ਸਾਢੇ ਸੱਤ ਵਜੇ ਤੋਂ ਪਹਿਲਾਂ ਕੋਈ ਕੀ ਦੁਕਾਨ ਬੰਦ।
ਜੇ ਟਾਈਮ ਨਾਲ ਦੁਕਾਨਾਂ ਬੰਦ ਕਰਨੀਆਂ ਦੁਕਾਨਦਾਰ ਕਹਿ ਰਿਹਾ, ਤਾਂ ਦੁਕਾਨਦਾਰ ਰੋਟੀ ਕਿੱਥੋਂ ਖਾਏਗਾ ਫਿਰ? ਜੇ ਇੱਦਾਂ ਦੀ ਨੌਬਤ ਆ, ਮੈਂ ਤਾਂ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਕਰਨਾ।
ਟਾਈਮ ਟਾਈਮ ਕੀ, ਘੱਟੋ ਘੱਟ ਅੱਠ ਵਜੇ ਤੱਕ ਤੇ ਖੁੱਲ੍ਹੀਆਂ ਰੱਖਣ।
ਯਾਰ, ਅੱਠ ਨੌ ਵਜੇ ਤੱਕ ਡੈਮੋਕ੍ਰੇਸੀ 'ਚ ਜੀ ਰਹੇ ਹਾਂ, ਅੱਠ ਨੌ ਵਜੇ ਤੱਕ ਖੁੱਲੀਆਂ ਰੱਖਣ। ਮੈਂ ਤਾਂ ਕਹਿ ਰਿਹਾ ਜੇ ਇੱਦਾਂ ਦੇ ਹਾਲਾਤ ਹੈ, ਦੁਕਾਨਦਾਰ ਨਹੀਂ ਸੇਫ ਮਹਿਸੂਸ ਕਰਨ ਦੇ, ਇੱਦਾਂ ਕਰੋ, ਸ਼ਟਰ ਸੁੱਟੋ, ਤਾਲੇ ਲਾਓ ਤੇ ਚਾਬੀਆਂ ਲੋਕਲ ਲੀਡਰਾਂ ਤੇ ਲੋਕਲ ਸਰਕਾਰ ਦੇ ਹਵਾਲੇ ਕਰੋ ਕਿ ਅਸੀਂ ਆਪਣੀ ਰੋਜੀ ਰੋਟੀ ਨਹੀਂ ਕਮਾ ਸਕਦੇ, ਸਾਨੂੰ ਰੋਜੀ ਰੋਟੀ ਦੇ ਦਿਓ।
ਵੀ ਆ ਸ਼ਾਸਨ ਪ੍ਰਸ਼ਾਸਨ ਫੇਲ ਸਾਬਤ ਹੋਇਆ ਭਾਜੀ?
ਉਹ ਬਿਲਕੁਲ ਫੇਲ ਹੋ ਰਿਹਾ, ਇਸ ਤੋਂ ਵੱਡਾ ਕੀ ਚਾਹੀਦਾ? ਚਾਰ ਦਿਨ ਪਹਿਲਾਂ ਅਟੈਕ ਹੋਇਆ ਥਾਣੇ ਦੇ ਬਾਹਰ, ਹੁਣ ਉਹਦੇ ਬਾਅਦ ਇੰਨੀ ਚੈਕਿੰਗ ਹੋਣ ਦੇ ਬਾਅਦ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ, ਤੇ ਫਿਰ ਤੁਸੀਂ ਇਹਨੂੰ ਫੇਲ ਹੀ ਗਿਣੋਗੇ? ਜੇ ਪ੍ਰਸ਼ਾਸਨ ਕਹਿੰਦਾ ਕਿ ਪ੍ਰਸ਼ਾਸਨ ਫੇਲ ਨਹੀਂ ਹੈਗਾ ਜਾਂ ਸ਼ਹਿਰ 'ਚ ਖੌਫ ਨਹੀਂ ਹੈਗਾ, ਮੈਂ ਇੱਕੋ ਗੱਲ ਪੁੱਛਣ ਲੱਗਾ, ਤੁਸੀਂ ਪੁਲਿਸ ਲਾਈਨ ਦੇਖ ਲਓ, ਪੁਲਿਸ ਲਾਈਨ ਦੇ ਕੁਆਟਰ ਦੇਖ ਲਓ ਤੇ ਥਾਣੇ ਦੇਖ ਲਓ, ਫਿਰ ਇਹਨਾਂ ਨੇ ਕੰਧਾਂ ਬਾਰਾਂ ਬਾਰਾਂ ਫੁੱਟ ਉੱਚੀਆਂ ਕਰਕੇ ਤੇ ਤਾਰਾਂ ਕਿਉਂ ਲਾਤੀਆਂ? ਨਾ ਮਤਲਬ ਇਹਨਾਂ ਨੂੰ ਕਿਤੇ ਨਾ ਕਿਤੇ ਆਪ ਵੀ ਡਰ ਹੈਗਾ। ਤੇ ਲੋਕ ਕਿੱਥੇ ਜਾਣ? ਲੋਕ ਹੁਣ ਤਾਰਾਂ ਲਾ ਕੇ ਘੁੰਮਣ?
ਆਪਣੀਆਂ ਕੰਧਾਂ ਦੇ
ਆਪਣੀਆਂ ਕੰਧਾਂ ਉੱਚੀਆਂ ਕਰ ਲਈਆਂ, ਲੋਕ ਵੀ ਤਾਰਾਂ ਲਾ ਕੇ ਘੁੰਮਣ। ਇਹਦਾ ਮਤਲਬ ਕਿ ਪ੍ਰਸ਼ਾਸਨ ਵੀ ਮੰਨਦਾ ਕਿਤੇ ਨਾ ਕਿਤੇ ਡਰ ਹੈਗਾ।
ਕੀ ਮੰਗ ਕਰਦੇ ਹੋ ਜੀ ਇਸ ਤੇ?
ਦੇਖੋ, ਇੱਕ ਤੇ ਸਾਡੇ ਦੱਤਾ ਜੀ ਸਾਥੀ ਨੇ, ਪੁਰਾਣੇ ਭਾਜਪਾ ਦੇ ਸੈਕਟਰੀ ਰਹਿ ਚੁੱਕੇ ਨੇ। ਅਸੀਂ ਇੱਕੋ ਮੰਗ ਕਰਨੇ ਆ, ਕੱਲਾ ਦੱਤਾ ਜੀ ਨਹੀਂ ਨਹੀਂ ਪੂਰੇ ਸ਼ਹਿਰ ਲਈ, ਦੁਕਾਨਦਾਰਾਂ ਲਈ ਵੀ, ਸ਼ਹਿਰ ਵਾਸੀਆਂ ਲਈ ਪ੍ਰਸ਼ਾਸਨ ਨੂੰ ਸੇਫਟੀ ਦਾ ਬੰਦੋਬਸਤ ਕਰਨਾ ਚਾਹੀਦਾ ਔਰ ਸੋਸ਼ਲ ਸਿਕਿਉਰਿਟੀ ਚਾਹੀਦੀ ਹੈ।